ਤੁਸੀਂ ਦੇਖ ਰਹੇ ਹੋ AsarNajar Ka। ਅੱਜ ਮਿਤੀ 24/12/2024, ਦਿਨ ਮੰਗਲਵਾਰ ਦਾ ਇੱਕ ਦਿਨ ਦਾ ਜ਼ਿਲ੍ਹਾ ਪੱਧਰੀ ਤੇ ਰੋਸ ਪ੍ਰਦਰਸ਼ਨ ਡਾਕਟਰ ਅੰਬੇਦਕਰ ਜੀ ਦੇ ਸਨਮਾਨ ਬੀਐਸਪੀ ਮੈਦਾਨ ਵਿੱਚ ਤੇ ਭਾਜਪਾ ਦੁਆਰਾ ਡਾਕਟਰ ਅੰਬੇਦਕਰ ਜੀ ਦੇ ਵਿਰੁੱਧ ਬੋਲੀ ਗਈ ਅਭੱਦਰ ਭਾਸ਼ਾ ਦੇ ਖਿਲਾਫ ਰੋਸ ਪ੍ਰਦਰਸ਼ਨ ਪੂਰੇ ਸੰਗਰੂਰ ਸ਼ਹਿਰ ਵਿੱਚ ਕੀਤਾ ਗਿਆ। ਬਾਬਾ ਸਾਹਿਬ ਜੀ ਦੇ ਸਨਮਾਨ ਵਿੱਚ ਬਹੁਜਨ ਸਮਾਜ ਪਾਰਟੀ ਮੈਦਾਨ ਵਿੱਚ ਡਾਕਟਰ ਅੰਬੇਦਕਰ ਜੀ ਅਮਰ ਰਹੇ। ਆਓ ਆਪਾਂ ਦੇਖਦੇ ਹਾਂ ਸੰਪਾਦਕ ਸਰਦਾਰ ਜਗਪਾਲ ਸਿੰਘ ਜੀ ਦੇ ਨਾਲ।
ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਦਿੜ੍ਹਬਾ ਦੇ ਪ੍ਰਧਾਨ, ਸਾਡੇ ਸੀਨੀਅਰ ਆਗੂ ਡਾਕਟਰ ਮਿੱਠੂ ਜੀ, ਉਹ 10 ਮਿੰਟ ਲਈ ਤੁਹਾਨੂੰ। ਹਾਂ, ਹੁਣ ਬੇਨਤੀ ਹੈ ਡਾਕਟਰ ਮਿੱਠੂ ਜੀ।
ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ 24 ਤਰੀਕ ਨੂੰ ਡਾਕਟਰ ਭੀਮ ਰਾਓ ਜੀ ਅੰਬੇਡਕਰ ਦੇ ਜੋ ਅਮਿਤ ਸ਼ਾਹ ਨੇ ਅਪਮਾਨਜਨਕ ਸ਼ਬਦ ਬੋਲੇ ਹਨ, ਉਹਨਾਂ ਦੇ ਖਿਲਾਫ ਅੱਜ ਰੋਸ ਮੁਜ਼ਾਹਰਾ ਕਰਦੇ ਹੋਏ ਬਹੁਜਨ ਸਮਾਜ ਪਾਰਟੀ ਇਹਨਾਂ ਦੁਸ਼ਮਣਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਤੁਹਾਡੇ ਨੱਕ ਦਮ ਕਰ ਦੂਗੀ। ਅਮਿਤ ਸ਼ਾਹ ਬੋਲਣ ਵੇਲੇ ਸੋਚ ਸਮਝ ਕੇ ਬੋਲਣਾ ਅੱਗੇ ਵਾਸਤੇ।
ਇੱਥੇ ਠੀਕ ਹੈ।
ਤੇ ਸਾਥੀਓ, ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਨੂੰ ਤੁਰੰਤ ਬਰਖਾਸਤ ਕੀਤਾ ਜਾਵੇ, ਤਾਂ ਕਿ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਅਨੁਯਾਈ ਨੇ, ਕਿਤੇ ਨੂੰ ਸੰਘਰਸ਼ ਲੰਬਾ ਨਾ ਉਲੀਕਣਾ ਪੈ ਜਾਵੇ। ਅਸੀਂ ਅਮਿਤ ਸ਼ਾਹ ਨੂੰ
ਹੈ ਬੇਵਕੂਫ ਬੰਦੇ।
ਮਤਲਬ ਕਿ ਮੁਕਤੀ ਚਾਹੁੰਦੇ ਵੀ ਉਹਨੂੰ ਆਪਦਾ ਅਸਤੀਫਾ ਦੇ ਦੇਣਾ ਚਾਹੀਦਾ ਹੈ। ਸਾਥੀਓ, ਗੱਜ ਕੇ ਨਾਅਰੇ ਲਾਓ, ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, बीएसपी के सम्मान में अमित शाह के खिलाफ बीएसपी मैदान में। तो ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ, ਹੈਲੋ ਚਮਕੌਰ ਜੀ, ਇੱਕ ਮਿੰਟ। ਸਾਰੇ ਹੀ ਸਾਥੀਆਂ ਨੂੰ ਬੇਨਤੀ ਹੈ, ਪਲੀਜ਼ ਧਿਆਨ ਦੇਣ, ਸਾਰੇ ਸਾਥੀ ਧਿਆਨ ਦੇਣ ਪਲੀਜ਼, ਜਿਹੜੇ ਪਿੱਛੇ ਵੀ ਖੜੇ ਹੈਗੇ। ਸਾਰੇ ਸਾਥੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਣਾ ਇੱਥੋਂ ਤੁਰਨ ਦਾ ਟਾਈਮ ਸਹੀ 1 ਵਜੇ ਆ। ਹਾਂ, ਸਾਰੇ ਸਾਥੀਆਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਆਪਣਾ ਇੱਥੋਂ ਤੁਰਨ ਦਾ ਟਾਈਮ 1 ਵਜੇ ਆ। ਹਜੇ ਕੁਝ ਸਾਥੀ, 100 ਸਾਥੀ ਰਾਹ ਦੇ ਵਿੱਚ ਹੈ, ਉਹ 1 ਵਜੇ ਤੱਕ ਇੱਥੇ ਪਹੁੰਚ ਰਹੇ ਆ। ਆਪਾਂ ਇੱਥੋਂ ਐਗਜ਼ੈਕਟ 1 ਵਜੇ ਚੱਲਣਾ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਜਨ ਸਮਾਜ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ, ਜ਼ਿਲ੍ਹਾ ਸੰਗਰੂਰ ਦੇ ਸਾਬਕਾ ਪ੍ਰਧਾਨ ਸਰਦਾਰ ਅਮਰੀਕ ਸਿੰਘ ਜੀ ਕੈਂਥ, ਉਹ 10-15 ਮਿੰਟ ਲਈ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਅਮਰੀਕ ਸਿੰਘ ਜੀ ਕੈਂਥ।
ਬਹੁਤ ਹੀ ਸਤਿਕਾਰਯੋਗ ਬਹੁਜਨ ਸਮਾਜ ਪਾਰਟੀ ਦੇ ਜੁਝਾਰੂ ਸਾਥੀਓ, ਅੱਜ ਆਪਾਂ ਕੇਂਦਰ ਦੇ ਅੰਦਰ ਰਾਜ ਕਰ ਰਹੀ ਭਾਰਤੀ ਜਨਤਾ ਪਾਰਟੀ ਸਰਕਾਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਨ੍ਹਾਂ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਪਣੇ ਭੈੜੇ ਮਨਸੂਬਿਆਂ ਨੂੰ ਜ਼ਾਹਰ ਕਰਦਿਆਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਬਦੌਲਤ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸਥਾਪਿਤ ਹੋਏ ਹੈ। ਬਾਬਾ ਸਾਹਿਬ ਦੇ ਲਈ ਜੋ ਭੱਦੀ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ, ਅੱਜ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਉਹਨਾਂ ਦੇ ਖਿਲਾਫ ਸਾਰੇ ਭਾਰਤ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਕੇ ਡਿਪਟੀ ਕਮਿਸ਼ਨਰ ਦੇ ਰਾਹੀਂ ਮੈਮੋਰੰਡਮ ਦੇਸ਼ ਦੇ ਰਾਸ਼ਟਰਪਤੀ ਨੂੰ ਭੇਜਣ ਲਈ ਸੜਕਾਂ ਤੇ ਉਤਾਰਿਆ। ਸਾਥੀਓ, ਇਸ ਦੇਸ਼ ਦੇ ਅੰਦਰ ਅੱਜ ਸਾਡੇ ਕੋਲ ਸੰਵਿਧਾਨ ਹੈ। ਅਸੀਂ ਵਾਰ-ਵਾਰ ਰੋਂਦੇ ਆਏ ਹਾਂ, ਹਰ ਇਲੈਕਸ਼ਨਾਂ ਦੇ ਵਿੱਚ ਕਿਹਾ ਕਿ ਭਾਰਤੀ ਜਨਤਾ ਪਾਰਟੀ ਔਰ ਆਰਐਸਐਸ ਦੇ ਭੈੜੇ ਮਨਸੂਬੇ ਇਸ ਦੇਸ਼ ਦੇ ਵਿੱਚ ਲਾਗੂ ਕਰਨ ਦੀ ਖਾਤਰ ਇਹ ਤਰਲੋ ਮੱਛੀ ਹੋ ਰਹੇ ਆ, ਤਰਲੋ ਮੱਛੀ ਹੋ ਰਹੇ ਨੇ ਕਿ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਕਿਵੇਂ ਬਦਲਿਆ ਜਾਵੇ। ਬਾਬਾ ਸਾਹਿਬ ਦਾ ਸੰਵਿਧਾਨ ਜੋ ਭਾਰਤ ਦੇ ਵਿੱਚ ਬੜੀ ਜੱਦੋ-ਜਹਿਦ ਦੇ ਨਾਲ ਲਾਗੂ ਹੋਇਆ ਔਰ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਅੱਜ ਤੱਕ ਇਹਨਾਂ ਲੋਕਾਂ ਨੇ ਬਾਬਾ ਸਾਹਿਬ ਨੂੰ ਅੱਗੇ ਨਹੀਂ ਆਉਣ ਦਿੱਤਾ। ਲੇਕਿਨ ਬਾਬਾ ਸਾਹਿਬ ਇੱਕ ਸੰਵਿਧਾਨ ਨੂੰ ਲਿਖ ਕੇ ਗੱਲ ਕਹਿ ਕੇ ਗਏ ਹੈ ਕਿ